Hello.
Hello everyone, welcome back to our channel. I hope you guys are absolutely fine. ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਅਸੀਂ ਇੱਕ ਮੈਰਿਜ ਅਟੈਂਡ ਕਰਨ ਜਾ ਰਹੇ ਹਾਂ ਅੱਜ, ਤੇ ਪੈਕਿੰਗ ਸਾਡੀ ਹੋ ਗਈ ਆ। ਆਹ ਦੇਖੋ, ਇੱਕ ਬੈਗ ਇਹ ਹੈਗਾ, ਇੱਕ ਇਹ ਹੈਗਾ, ਦੋ ਬੈਗ ਹੋ ਗਏ ਆ। ਬਾਕੀ ਉਹ ਸ਼ੂਜ਼ ਵਗੈਰਾ ਨੇ। ਸਾਰੀ ਪੈਕਿੰਗ ਆਲਮੋਸਟ ਡਨ ਹੈ, ਸਿਰਫ ਵੀਰਪਾਲ ਤਿਆਰ ਹੋਣ ਵਾਲੀ ਰਹਿੰਦੀ ਆ। ਬਾਕੀ ਸਾਰੇ ਤਿਆਰ ਆ, ਅਸੀਂ ਰੈਡੀ ਹਾਂ ਜਾਣ ਵਾਸਤੇ। ਸੋ ਤਿਆਰ ਹੁੰਦੇ ਨੇ ਤਾਂ ਆਪਾਂ ਚੱਲਦੇ ਆ। ਤੇ ਅੱਜ ਸਾਡੇ ਨਾਲ ਜੱਸੂ ਨੇ ਵੀ ਜਾਣਾ। ਜੱਸੂ ਜਦੋਂ ਦਾ ਆਇਆ, ਬਸ ਪ੍ਰਤੀਕ ਉਹਦੇ ਨਾਲ ਹੀ ਖੇਡਣ ਲਈ ਖੇਡੀ ਜਾਂਦਾ, ਮਤਲਬ ਉਹਦੇ ਨਾਲ ਹੀ ਜਦੋਂ ਦਾ ਵੀ ਆਇਆ ਜੱਸੂ। ਆਪਦੇ ਮਾਮੇ ਨਾਲ ਮੋਹ ਪਿਆਰ ਬਹੁਤ ਜ਼ਿਆਦਾ ਜੱਸ ਇਹਦਾ, ਪ੍ਰਤੀਕ ਦਾ। ਇਹ ਤੋਂ ਪਹਿਲਾਂ ਬੁਝਿਆ ਜਿਹਾ ਬੈਠਾ ਸੀ, ਜਦੋਂ ਇਹ ਆ ਗਿਆ ਬਸ ਉਹਦੀ ਨਾਲ ਦੀ ਨਾਲ ਐ ਚਾਰਜ ਹੋ ਗਿਆ, ਫੁੱਲ ਐਨਰਜੀ ਨਾਲ ਪੂਰਾ ਫੁੱਲ ਭਰਿਆ ਪਿਆ ਹੁਣ। ਚਲੋ ਬਾਏ ਦਾ ਵੇ, ਤਿਆਰ ਹੁੰਨੇ ਆ ਤੇ ਚੱਲਦੇ ਆ, ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਆ। ਤੇ ਮੌਸਮ ਦੇਖੋ, ਪੂਰੇ ਫੁੱਲ ਬੱਦਲ ਹੋ ਗਏ ਤੇ ਹਨੇਰੀ ਚੱਲ ਰਹੀ ਆ। ਚਲੋ ਫਿਰ ਵੀ ਵਿਆਹ ਅਟੈਂਡ ਕਰਨਾ ਜ਼ਰੂਰੀ ਹੈ, ਤਾਂ ਚੱਲਦੇ ਆ। ਬਸ ਗੱਡੀ ਦੇ ਵਿੱਚ ਸਮਾਨ ਰੱਖਦੇ ਆ। ਬਹੁਤ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀ ਇਸ ਵਿਆਹ ਦਾ, ਸੋ ਅੱਜ ਫਾਈਨਲੀ ਵਿਆਹ ਸ਼ੁਰੂ ਹੋ ਗਿਆ, ਸਾਡਾ ਜਾਣਾ ਵੀ ਸ਼ੁਰੂ ਹੋ ਗਿਆ। ਪਰ ਮੌਸਮ ਜਿਹੜਾ ਹੈਗਾ ਉਹ ਨਾ ਕੰਮ ਖਰਾਬ ਕਰ ਦੇਵੇ। ਦੇਖਦੇ ਆ ਕਿੱਦਾਂ ਦਾ ਰਹਿੰਦਾ ਮੌਸਮ ਦਾ ਤੇ ਵਿਆਹ ਦਾ ਹਾਲ। ਲਓ ਜੀ, ਮੀਂਹ ਆ ਹੀ ਗਿਆ ਫਾਈਨਲੀ। ਧੁੱਪ ਵੀ ਚੜੀ ਹੋਈ ਆ, ਮੀਂਹ ਵੀ ਆਈ ਜਾਂਦਾ, ਹਨੇਰੀ ਵੀ ਚੱਲੀ ਜਾਂਦੀ ਆ। ਤੇ ਇੱਧਰ ਸਾਡੇ ਕਾਕਾ ਜੀ ਅੰਬਰੇਲਾ ਲੈ ਕੇ ਘੁੰਮ ਰਹੇ ਨੇ। ਫੋਰਨ ਕੰਟਰੀ 'ਚ ਫਿਰਦਾ ਦੱਸ, ਐਂ ਫਿਰਦਾ। ਆ ਜਾ ਇੱਧਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਪ੍ਰਤੀਕ ਬਿਮਾਰ ਹੋਇਆ ਪਿਆ, ਥੋੜਾ ਜਿਹਾ ਤਾਂ ਠੀਕ ਆ ਅੱਗੇ ਨਾਲੋਂ। ਹੋਪ ਸੋ ਪੂਰੀ ਤਰ੍ਹਾਂ ਠੀਕ ਹੋ ਜੇ ਤੇ ਸਾਡਾ ਵਿਆਹ ਵਧੀਆ ਇੰਜੋਏ ਹੋ ਜਾਵੇ। ਦੇਖਦੇ ਹਾਂ ਬਾਕੀ। ਮੀਂਹ ਹਟੇ ਤਾਂ ਸਮਾਨ ਧਰੀਏ ਤੇ ਚੱਲੀਏ। ਮੀਂਹ ਦੇ ਵਿੱਚ ਜਾਣਾ ਥੋੜਾ ਡਰ ਲੱਗਦਾ। ਚੱਲ ਆ ਜਾ ਪ੍ਰਤੀਕ, ਅੰਦਰ ਆ ਜਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਅੱਜ ਅਸੀਂ ਵਿਆਹ ਜਾ ਰਹੇ ਹਾਂ। ਵਿਆਹ ਦੀ ਤਿਆਰੀ ਹੋ ਗਈ ਆ, ਗੱਡੀ ਦੇ ਵਿੱਚ ਸਾਰਾ ਸਮਾਨ ਰੱਖਿਆ ਜਾ ਚੁੱਕਾ, ਅਸੀਂ ਵੀ ਸਾਰੇ ਰੈਡੀ ਆ। ਉਧਰ ਮੀਂਹ ਵੀ ਬਹੁਤ ਜ਼ਿਆਦਾ ਆ ਰਿਹਾ ਤੇ ਹੁਣ ਅਸੀਂ ਜਾ ਰਹੇ ਹਾਂ, ਉੱਥੇ ਜਾ ਕੇ ਮਿਲਦੇ ਹਾਂ। ਬਾਏ ਬਾਏ।
ਜੀ ਮੀਂਹ ਪੂਰਾ ਜ਼ੋਰ ਦੀ ਲੈ ਪਿਆ ਤੇ ਉਹ ਉੱਥੇ ਖੜੇ ਵੇਟ ਕਰੀ ਜਾਂਦੇ ਨੇ। ਮੈਂ ਗੱਡੀ ਵੀ ਅੰਦਰ ਲਾ ਲਈ। ਆ ਜਾਓ, ਆ ਜਾਓ, ਆ ਜਾਓ। ਚਲੋ ਗੱਡੀ ਮੈਂ ਅੰਦਰ ਲਾ ਲਈ ਬੈਕ ਕਰਕੇ। ਮੈਂ ਕਿਹਾ ਮੀਂਹ 'ਚ ਨਾ ਭਿੱਜ ਜਾਣ। ਕਾਹਦਾ ਵਿਆਹ ਯਾਰ ਮੀਂਹ 'ਚ। ਹਾਂਜੀ, ਅਸੀਂ ਰਸਤੇ 'ਚ ਜਾ ਰਹੇ ਹਾਂ, ਪੁੱਚੋ ਪਹੁੰਚੇ ਹਾਂ ਹਜੇ ਜਸਟ, ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੁੰਦਾ ਜਾ ਰਿਹਾ। ਪ੍ਰਤੀਕ ਸਾਡੇ ਨਾਲ ਜਾਂਦਾ ਸੀ, ਜਾਂਦਾ ਜਾਂਦਾ ਸੌਂ ਗਿਆ, ਤੇ ਇੱਧਰ ਮੰਮੀ ਤੇ ਵੀਰਪਾਲ ਦੋਨੇ ਜਣੇ ਤਿਆਰੀ ਕਰੀ ਜਾਂਦੇ ਨੇ ਆਦੀਆਂ ਬੋਲੀਆਂ ਵਗੈਰਾ ਦੀ। ਹੌਲੀ ਹੌਲੀ ਜਾ ਰਹੇ ਹਾਂ ਆਰਾਮ ਦੇ ਨਾਲ। ਜਿੱਥੇ ਅਸੀਂ ਪਹੁੰਚਣਾ ਹੈ, ਬ੍ਰਦਰ ਮੇਰਾ ਪਹਿਲਾਂ ਪਹੁੰਚਿਆ ਹੋਇਆ ਉੱਥੇ, ਉੱਥੇ ਗੜੇ ਪਈ ਜਾਂਦੇ ਨੇ, ਤਾਂ ਅਸੀਂ ਬਸ ਹੌਲੀ ਹੌਲੀ ਆਰਾਮ ਨਾਲ ਜਾ ਰਹੇ ਹਾਂ ਤਾਂ ਕਿ ਉਦੋਂ ਤੱਕ ਮੀਂਹ ਹਟ ਜੇ ਉੱਥੋਂ।
ਕਰ ਅਸੀਂ ਨਹੀਂ ਉਹ ਖਾਣੀ ਜਵਾ।
ਹਾਂਜੀ, ਅਸੀਂ ਪਹੁੰਚ ਗਏ ਹਾਂ ਬਠਿੰਡੇ ਥਰਮਲ ਦੇ ਕੋਲ ਤੇ ਸਾਡੇ ਨਾਲ ਹੋਰ ਰਿਸ਼ਤੇਦਾਰਾਂ ਨੇ ਵੀ ਮਤਲਬ ਕਿ ਇਕੱਠੇ ਹੋਣਾ, ਉਹਨਾਂ ਦੀ ਹੁਣ ਵੇਟ ਕਰ ਰਹੇ ਹਾਂ। ਉਹਨਾਂ ਨੂੰ ਹਜੇ ਲੱਗ ਜੂ ਅੱਧਾ ਪੌਣਾ ਘੰਟਾ, ਤਦ ਤੱਕ ਅਸੀਂ ਇੱਥੇ ਆਪਣੀਆਂ ਪਿਕਸ ਵਗੈਰਾ ਲੈਂਦੇ ਹਾਂ। ਆਹ ਦੇਖੋ ਲੋਕੇਸ਼ਨ ਕਿੰਨੀ ਸੋਹਣੀ ਆ।
ਹੂੰ।
ਪ੍ਰਤੀਕ ਵੀ ਉੱਠ ਗਿਆ, ਸੁੱਤਾ ਪਿਆ ਸੀ, ਤੇ ਇੱਧਰ ਤਿਆਰੀ ਕਰ ਲਈ ਆ। ਤਿਆਰੀ ਹੋ ਗਈ ਫੁੱਲ? ਚੱਲ ਠੀਕ ਹੈ। ਚਲੋ ਫਿਲਹਾਲ ਇੱਥੇ ਕਰਦੇ ਆ ਮਾੜੀਆਂ ਮੋਟੀਆਂ ਫੋਟੋਆਂ ਫੋਟੋਆਂ ਤੇ ਫਿਰ ਜਦੋਂ ਰਿਸ਼ਤੇਦਾਰ ਆ ਗਏ ਉਹਨਾਂ ਦੇ ਨਾਲ ਜਾਵਾਂਗੇ ਅੱਗੇ। ਹਾਂਜੀ, ਜਿਹੜੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਜਾਣਾ ਸੀ, ਇੱਥੋਂ ਇਕੱਠੇ ਹੋਣਾ ਸੀ, ਉਹਨਾਂ ਨੂੰ ਲੱਗੂਗਾ ਟਾਈਮ, ਤਕਰੀਬਨ ਡੇਢ ਦੋ ਘੰਟਾ ਲੱਗ ਜਾਣਾ। ਤੇ ਅਸੀਂ ਫਿਰ ਸੋਚਿਆ ਵੀ ਅਸੀਂ ਪਹਿਲਾਂ ਚਲੇ ਜਾਂਦੇ ਆ, ਬਾਅਦ ਦੇ ਵਿੱਚ ਅਸੀਂ ਉੱਥੇ ਬਾਹਰੇ ਆ ਕੇ ਉਹਨਾਂ ਨਾਲ ਇਕੱਠੇ ਹੋ ਜਾਂਗੇ ਤੇ ਇਹਨਾਂ ਦਾ ਜਿਹੜਾ ਮਤਲਬ ਕਿ ਗੀਤ ਗੂਤ ਵਗੈਰਾ ਦਾ ਹੋਊਗਾ ਉਹ ਕਰ ਲੈਣਗੇ। ਸੋ ਫਾਈਨਲੀ ਤੁਰ ਰਹੇ ਆ ਇੱਥੋਂ, ਘਰੇ ਪਹੁੰਚ ਕੇ ਮਿਲਦੇ ਆ ਤੁਹਾਡੇ ਨਾਲ। ਗੜੇ ਦੇਖੋ ਕਿੰਨੇ ਜ਼ਿਆਦਾ ਪੈ ਰਹੇ ਨੇ ਤੇ ਸਾਰੇ ਜਣੇ ਇੱਥੇ ਆ ਜਿਹੜਾ ਬ੍ਰਿਜ ਜਿਹਾ ਬਣਿਆ ਹੋਇਆ ਇਹਦੇ ਨੀਚੇ ਇਕੱਠੇ ਹੋਈ ਜਾਂਦੇ ਨੇ। ਬਹੁਤ ਵੱਡੇ ਵੱਡੇ ਗੜੇ ਪੈ ਰਹੇ ਨੇ।
ਭਾਈ ਕਹਿੰਦੇ ਗੁਲਾਬ ਜਾਮਣ ਜਿੱਡੇ ਜਿੱਡੇ ਨੇ।
ਸਹੀ ਗੱਲ ਹੈ, ਬਹੁਤ ਵੱਡੇ ਨੇ। ਆ ਦੇਖੋ
ਡੇਢ ਘੰਟਾ ਹੋ ਗਿਆ ਕਹਿੰਦੇ ਆਹੀ ਮੌਸਮ ਨੂੰ। ਕੀ ਕਰਨਗੇ
ਇੱਥੇ ਲਗਾਤਾਰ ਹੀ ਮੀਂਹ ਪੈ ਰਿਹਾ, ਇਹ ਨਹੀਂ ਗੜੇ ਹੀ ਪੈ ਰਹੇ ਨੇ ਇੱਥੇ। ਕਣਕਾਂ ਦਾ ਪੂਰਾ ਫੁੱਲ ਨੁਕਸਾਨ ਕਰਨਗੇ ਤੇ ਠੰਡ ਵੀ ਹੋ ਜਾਣੀ ਆ ਹੁਣ ਪੂਰੀ ਫੁੱਲ।
ਦੇਖੀ ਕਿੱਡਾ ਵੱਡਾ ਬੁਲਬੁਲਾ ਉੱਠਦਾ ਜਿੱਥੋਂ ਬਾਹਰ ਵੜ ਜਾਂਦੇ ਆ।
ਆਹ ਦੇਖੋ ਇੱਧਰ ਕਿੰਨੀ ਜ਼ਿਆਦਾ ਟ੍ਰੈਫਿਕ ਹੋ ਗਈ, ਵਿਚਾਰੇ ਸਾਰੇ ਖੜੇ ਨੇ, ਮੋਟਰਸਾਈਕਲਾਂ ਵਾਲੇ ਵੀ।
ਆਹ ਮੈਂ ਮੂੰਹ ਤੇ ਲੱਗਿਆ ਪਿਆ ਚੱਲ। ਦੇਖੀਏ ਚਿੱਟਾ ਹੋ ਗਿਆ ਸਾਰਾ ਤਾਂ। ਹਾਏ ਬਰਫੀ ਸੁੱਟਦੀ ਰੱਬ ਨੇ ਤਾਂ।
ਆਹ ਦੇਖੋ ਹੁਣ ਕਿੰਨੇ ਜ਼ਿਆਦਾ ਗੜੇ ਨੇ।
ਹਾਏ ਤਵਾ ਤਵਾ ਵੀ ਉਦਾਂ ਮਾਰ ਦੋ ਉਹਨਾਂ ਨੂੰ ਕਹਿ। ਮਾਰਾ ਹੀ ਹੋ ਭਾਈ, ਆਪਣੇ ਵੀ ਪੁੱਛ ਲੈਂਦੇ ਮਾੜਾ ਮੋਟਾ।
ਵਿਆਹ ਦਾ ਕੰਮ ਹੀ ਭਾਰੀ ਪੈ ਰਿਹਾ ਤਾਂ ਬਹੁਤ ਜ਼ਿਆਦਾ। ਵਧੀਆ ਰਹਿ ਗਏ ਆਪਾਂ ਅੱਗੇ ਆ ਗਏ। ਅਸੀਂ ਉੱਥੇ ਖੜੇ ਸੀਗੇ ਪੁਲ ਤੇ, ਉੱਥੇ ਗੱਡੀ ਗੁੱਡੀ ਖੜਾਉਣ ਨੂੰ ਜਗ੍ਹਾ ਵੀ ਨਹੀਂ ਹੈਗੀ ਸੀਗੀ ਤੇ ਉੱਥੇ ਗੜੇ ਆ ਜਾਂਦੇ ਬਸ ਕੰਮ ਹੋ ਜਾਣਾ ਸੀਗਾ।
ਉੱਥੇ।
ਲਓ ਜੀ, ਫਾਈਨਲੀ ਪਿੰਡ ਪਹੁੰਚ ਗਏ ਆ। ਲਗਭਗ ਪੰਦਰਾਂ ਵੀਹ ਮਿੰਟ ਉੱਥੇ ਵੇਟ ਕਰਨੀ ਪਈ, ਗੜੇ ਪਈ ਜਾਂਦੇ ਸੀ। ਹੁਣ ਪਹੁੰਚੇ ਆ ਪਿੰਡ। ਹਾਂਜੀ, ਜਿਨ੍ਹਾਂ ਦੇ ਜਿਹੜੇ ਰਿਸ਼ਤੇਦਾਰਾਂ ਦੀ ਵੇਟ ਸੀ ਉਹ ਸਾਰੇ ਇਕੱਠੇ ਹੋ ਗਏ ਤੇ ਹੁਣ ਮਤਲਬ ਕਿ ਇੱਕ ਤਰ੍ਹਾਂ ਦਾ ਨਾਨਕਾ ਮੇਲ ਜਿਹੜਾ ਹੈਗਾ ਘਰ ਦੇ ਵਿੱਚ ਐਂਟਰ ਕਰੂਗਾ, ਉਹਨਾਂ ਦਾ welcome ਹੋ ਰਿਹਾ ਤੇ ਅੱਜ ਅਸੀਂ ਵੀ ਜਾਂਦੇ ਹਾਂ ਨਾਲ। ਆਜੋ। ਗੱਡੀ ਉਹ ਤਾਂ ਨਹੀਂ ਲੈ ਕੇ ਤਾਂ ਨਹੀਂ ਆਉਣੀ ਨਾ ਗੱਡੀ, ਫਿਰ ਤਾਂ ਇੱਧਰ ਹੀ ਲਵਾ।
ਲਾਚੇ ਖੜੇ ਦੇਖਣ ਕੁੜੀ ਦੇ ਚਾਚੇ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੀਆਂ ਟਾਕੀਆਂ ਖੜੀਆਂ ਵੇਖਣ ਕੁੜੀ ਦੀਆਂ ਚਾਚੀਆਂ ਨੀ ਬੰਬੀਹਾ ਬੋਲੇ। ਬਣੇਗੀ ਨੀ ਏ ਪਿੰਡ ਛੜਿਆਂ ਦਾ ਕਿੱਥੇ ਲਾਏਗੀ।
ਹਾਂਜੀ, welcome ਹੋ ਗਿਆ, ਅੰਦਰ ਆ ਗਏ ਹਾਂ ਅਸੀਂ। ਤੇ ਮੀਂਹ ਦੁਬਾਰਾ ਫੇਰ ਆ ਗਿਆ, ਮੈਨੂੰ ਲੱਗਦਾ ਜਾਗੋ ਵਾਲਾ ਕੰਮ ਵਿੱਚ ਹੀ ਰਹੂਗਾ। ਚਲੋ ਦੇਖਦੇ ਹਾਂ ਬਾਕੀ ਕਿਵੇਂ ਦਾ ਰਹਿੰਦਾ ਕੰਮ। ਇੱਧਰ ਆ ਕੇ ਸਾਰੇ ਬੈਠ ਗਏ ਨੇ, ਥੱਕ ਗਏ ਬਾਈ ਆਪਾਂ ਜਮਾਂ। ਥੱਕ ਗਏ, ਇੱਥੇ ਰੱਖ। ਅਸੀਂ ਤਾਂ ਆ ਗਏ ਸੀ ਟਾਈਮ ਨਾਲ, ਪਰ ਜਿਹੜੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਆ ਕੇ welcome ਕਰਾਉਣਾ ਸੀਗਾ, ਉਹ ਲੇਟ ਬਾਹਲਾ ਜ਼ਿਆਦਾ ਆਏ ਸੀ, ਸੋ ਉੱਥੇ ਹੀ ਰਹਿ ਗਿਆ ਤਾਂ ਹੀ ਉਹ ਕੰਮ। ਅਸੀਂ ਤਾਂ ਬਹੁਤ ਟਾਈਮ ਦੇ ਆਏ ਹੋਏ ਆ। ਅੱਜ ਜਿਹੜੇ ਇੱਥੇ ਗੜੇ ਪਏ ਸੀ, ਇਹਨਾਂ ਨੇ ਇੱਕ ਪਾਸੇ ਨਾ ਇਕੱਠੇ ਕਰਕੇ ਰੱਖਤੇ। ਦੇਖੋ ਕਿੰਨੇ ਵੱਡੇ ਵੱਡੇ ਨੇ, ਦੇਖੋ ਕੀ ਇਹ ਛੱਡਣਗੇ ਇਹ ਇੰਨੇ ਗੱਡੇ। ਹਲੇ ਤੱਕ ਨਹੀਂ ਮੈਲਟ ਹੋਏ, ਬਹੁਤ ਟਾਈਮ ਦੇ ਪਏ ਨੇ ਇੱਥੇ, ਅਸੀਂ ਦੇਖੀ ਜਾਂਦੇ ਆ, ਹਲੇ ਤੱਕ ਨਹੀਂ ਮੈਲਟ ਹੋਏ। ਆਹ ਦੇਖੋ ਕਿੱਡਾ ਬੜਾ ਗੜਾ। ਕੀ ਇਹ ਜੇ ਅਸੀਂ ਉਵੇਂ ਤੁਰ ਪੈਂਦੇ ਉੱਥੋਂ ਗੱਡੀ ਚਲਾ ਕੇ, ਗੱਡੀ ਦੇ ਸਾਰੇ ਸ਼ੀਸ਼ੇ ਭੰਨ ਦਿੰਦੇ ਇਹ। ਬਹੁਤ ਵੱਡੇ ਗੜੇ ਨੇ ਬਈ। ਬਹੁਤ ਨੁਕਸਾਨ ਹੋਇਆ ਇੱਥੇ ਕਣਕਾਂ ਦਾ ਵੀ ਤੇ ਉੱਦਾਂ ਵੀ ਵਿਆਹ ਦਾ ਵੀ ਨੁਕਸਾਨ ਹੋ ਗਿਆ।
ਬਈ ਮੇਲ ਆਇਆ ਗੋਰੇ ਵੀਰੇ ਕੇ, ਜਰਾ ਹਟ ਕੇ ਪਰਾਂ ਦੀ ਲੰਘ ਜਾਇਓ। ਬਈ ਵੱਡੀ ਮਾਮੀ ਜੈਲਦਾਰਨੀ, ਬਈ ਵੱਡੀ ਮਾਮੀ ਜੈਲਦਾਰਨੀ, ਕਿਤੇ ਮਾਮੀ ਦੇ ਨਾ ਹੱਥ ਲੱਗ ਜਾਇਓ।
ਵਗ ਜਾ, ਵਗ ਜਾ।
ਬਈ ਵੱਡੀ ਮਾਮੀ ਜੈਲਦਾਰਨੀ। ਲਾ ਕੇ ਪਲੰਘ ਦੀ ਢੋਅ ਬੈਠਾ ਰਵੇਂਗਾ, ਲਾ ਕੇ ਪਲੰਘ ਦੀ ਢੋਅ ਬੈਠਾ ਰਵੇਂਗਾ, ਲਾ ਕੇ ਪਲੰਘ ਦੀ। ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ। ਗੱਡੀ ਦਿਆ ਵਿੱਚੇ ਨਾਨਕਾ ਮੇਲ ਵੇ, ਗੱਡੀ ਦਿਆ ਵਿੱਚੇ ਨਾਨਕਾ ਮੇਲ ਵੇ, ਗੱਡੀ ਦਿਆ ਵਿੱਚੇ ਨਾਨਕਾ ਮੇਲ ਵੇ।
I'm feeling it. My bones telling me it's right. It's so different. But when you take me to the light, it's like a cigarette. And I'm burning at your lips. Start so innocent. Then you kick it up, and now I want to.